ਅਕਸਰ ਸਾਡੇ ਸਮਾਜ ਵੱਲੋਂ ਅਣਗੌਲਿਆ ਜਾਂਦਾ ਮਹਿਕਮਾ ਡਰਾਈਵਰ ਭਾਈਚਾਰਾ, ਜਿਨ੍ਹਾਂ ਦੀ ਸਭ ਤੋਂ ਉੱਤਮ ਸੇਵਾ, ਕੋਈ ਮਰਜ਼ੀ ਤਿਉਹਾਰ ਹੋਵੇ, ਇਹ ਸਾਡੇ ਸਮਾਜ ਦੀ ਸੇਵਾ ਨਿਰੰਤਰ ਕਰਦੇ ਰਹਿੰਦੇ ਆ। ਤੁਹਾਡੀ ਡਰਾਈਵਰ ਨਾਲ ਗੱਲ ਕਰਾਉਣਾ, ਅੱਜ ਰੱਖੜੀ ਦਾ ਤਿਉਹਾਰ ਹੈ, ਵੀ ਇਹ ਕਿਹੜੇ ਵਕਤ ਆਪਦੀਆਂ ਭੈਣਾਂ ਨੂੰ ਮਿਲਿਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ, ਸਭ ਤੋਂ ਵੱਡੀ ਸੇਵਾ ਤੁਹਾਡੀ ਹੈ। ਜਿਵੇਂ ਅੱਜ ਰੱਖੜੀ ਦਾ ਤਿਉਹਾਰ ਆ, ਤੁਸੀਂ ਆਪਦੀਆਂ ਭੈਣਾਂ ਨੂੰ ਕਿਹੜੇ ਟਾਈਮ ਮਿਲੇ ਹੋ?
ਹਾਂਜੀ, ਮੈਂ ਬਈ ਰਾਤ ਆ ਗਈ ਸੀ ਭੈਣ।
ਹਾਂ।
ਮੈਂ ਭੈਣੇ ਸਵੇਰੇ ਤਾਂ ਮੈਂ ਤਿੰਨ ਪੰਤਾਲੀ ਉੱਠ ਕੇ ਜਾਣਾ ਹੁੰਦਾ ਹੈਗਾ।
ਤਿੰਨ ਪੰਤਾਲੀ?
ਹਾਂ, ਮੈਂ ਵੀ ਤੂੰ ਹੁਣੀ ਬੰਨ੍ਹ ਦੇ ਰੱਖੜੀ।
ਠੀਕ ਹੈ।
ਫਿਰ ਰਾਤ ਨੂੰ ਮੈਂ ਅੱਠ ਵਜੇ ਜਾਣਾ ਗਾ।
ਘਰੇ? ਕਿਹੜਾ ਪਿੰਡ ਆਪਣਾ?
ਪਿੰਡ ਹਰੀਗੜ੍ਹ ਬਈ।
ਅੱਛਾ, ਹਰੀਗੜ੍ਹ। ਗੱਡੀ ਕਿੱਥੋਂ ਆਤੀ ਹੈ, ਬਰਨਾਲਿਓ?
ਹਾਂ, ਨਾ, ਸੰਗਰੂਰ ਤੋਂ ਬਰਨਾਲਾ, ਬਰਨਾਲੇ ਤੋਂ ਪਟਿਆਲਾ, ਪਟਿਆਲੇ ਤੋਂ ਸਰਸਾ, ਸਰਸਾ ਫਿਰ ਬਰਨਾਲਾ, ਫਿਰ ਸੰਗਰੂਰ।
ਅੱਛਾ।
ਹਾਂਜੀ।
ਜਿਉਂਦੇ ਬਸਦੇ ਰਹੋ ਬਾਈ, ਸਾਰਿਆਂ ਨਾਲੋਂ ਵੱਡੀ ਸੇਵਾ ਤੁਸੀਂ ਕਰਦੇ ਹੋ ਸਮਾਜ ਦੀ।
ਧੰਨਵਾਦ।
ਧੰਨਵਾਦ। ਕਾਲਜੇ ਨੂੰ ਚੀਰਦੇ ਜਾਂਦੇ ਨੇ ਨਾ ਵੀਰ ਦੇ ਬੋਲ, ਮੇਰਾ ਰੋਣ ਆ ਗਿਆ ਜਦੋਂ ਕਿਹਾ ਬਾਈ ਨੇ ਵੀ ਤਿੰਨ ਪੰਤਾਲੀ ਤੇ ਉੱਠ ਕੇ ਜਾਣਾ ਭੈਣੇ।